ਰਮਨ।
ਹਾਂਜੀ, ਆ ਗਈ ਜੇ, 2 ਮਿੰਟ।
ਹੋਏ ਨਹੀਂ ਤਿਆਰ?
ਤਿਆਰ ਹੀ ਆ, ਜਾਂਦੇ ਆ 11-12 ਵਜੇ। ਮੁਖਤਿਆਰ ਕਹਿਣ ਡਿਆ ਸੀ ਵੀ ਇੰਨਾ ਟਾਈਮ ਹੋ ਹੀ ਜਾਣਾ ਵਾ, ਟਾਈਮ ਨਾਲ ਜਾ ਕੇ ਕੀ ਕਰਾਂਗੇ ਉੱਥੇ ਖਲੋਤੇ ਰਵਾਂਗੇ।
ਜੇ ਰਮਨ ਉਹ ਆ ਗਏ ਤੇ ਫੇਰ ਪਾਉਣੇ ਆ ਕੱਪੜੇ।
ਕੋਈ ਗੱਲ ਨਹੀਂ, ਚੱਲ ਜਾਂਦੇ ਆ। ਨਾਲੇ ਮੈਂ ਕਰਨੀ ਸੀ ਤੁਹਾਡੇ ਨਾਲ ਸਲਾਹ।
ਹਾਂਜੀ, ਦੱਸੋ।
ਆਪਾਂ ਤਿੰਨੇ ਜਾਣੇ ਚੱਲ ਜੀਏ, ਜੋਤ ਨੂੰ ਘਰੇ ਰਹਿਣ ਦੀਏ, ਇਹਨੂੰ ਨਾਲ ਨਾ ਹੀ ਖੜੀਏ।
ਰਮਨ, ਮੇਰੀ ਗੱਲ ਸੁਣੋ, ਵਿਚਾਰੀ ਇਕੱਲੀ ਕੀ ਕਰੂਗੀ ਘਰ?
ਚੱਲ ਕੋਈ ਗੱਲ ਨਹੀਂ, ਕਈ ਗੱਲਾਂ ਹੁੰਦੀਆਂ ਵਾ, ਮੰਨ ਲਈਦੀ ਹੁੰਦੀ ਆ।
ਗੱਲਾਂ ਕਾਹਦੀਆਂ ਵਾ, ਪਤਾ ਤਾਂ ਉਹਨਾਂ ਨੂੰ ਹੈ ਹੀ ਆ ਵੀ ਦੋ ਭੈਣਾਂ ਵਾ।
ਨਾਲ ਹੀ ਖੜਨਾ ਫਿਰ?
ਨਾਲ ਹੀ ਲੈ ਚੱਲਦੇ ਆ।
ਮੈਂ ਤਾਂ ਕਿਹਾ ਸੀ ਵੀ ਤਿੰਨੇ ਜਾਣੇ ਆਪਾਂ ਹੋ ਜਾਂਦੇ, ਦੂਜਾ ਤੁਹਾਡੇ ਭਰਾ ਨੇ ਹੋ ਜਾਣਾ ਵਾ ਤੇ ਮੁਖਤਿਆਰ ਹੁਣੀ ਦੋਵੇਂ ਜਾਣੇ ਹੋ ਜਾਂਦੇ। ਹੋਰ ਇੰਨੇ ਜਾਣਿਆਂ ਨੇ ਕੀ ਕਰਨਾ ਵਾ?
ਤੇ ਇਹਨੇ ਵਿਚਾਰੀ ਨੇ ਕੀ ਕਹਿਣਾ ਵਾ?
ਅਜੇ ਤਾਂ ਆਪਾਂ ਕੁੜੀ ਵਿਖਾਲਣੀ ਆ, ਕੁੜੀ ਪਸੰਦ ਆ ਜੂ ਤੇ ਫਿਰ ਤੇ ਚੱਲ ਕੋਈ ਗੱਲ ਨਹੀਂ। ਮੈਨੂੰ ਤੇ ਇਹੋ ਟੈਨਸ਼ਨ ਪਈ ਆ।
ਉਹ ਮੈਨੂੰ ਇਹ ਆ ਵੀ ਡੇਰੇ ਦੇ ਵਿੱਚ ਘਰ ਵਾ ਆਪਣਾ, ਤੇ ਇਕੱਲੀ ਕਿੱਥੇ ਰਹੂਗੀ ਉਹ?
ਚਲੋ ਜੇ ਕਹਿੰਦੇ ਜੇ ਤਾਂ ਕਹਿ ਦਿੰਨੀ ਉਹਨੂੰ ਵੀ, ਚੱਲ ਜਾਂਦੀ ਫਿਰ ਨਾਲ ਹੀ।
ਆਹੋ, ਉਹਨੂੰ ਕਹਿ ਪਾ ਲਾ ਕੱਪੜੇ ਤੇ ਫਿਰ ਨਾਲ ਹੀ ਲੈ ਚੱਲੀਏ।
ਤੇ ਪੈਸਾ ਧੇਲਾ ਨਾਲ ਲੈ ਜਿਓ, ਠੀਕ ਵਾ ਨਾ?
ਪੈਸਾ ਧੇਲਾ ਰਮਨ ਉਹੀ ਆ 10,000 ਰੁਪਈਆ ਜਿਹੜਾ ਤੈਨੂੰ ਫੜਾਇਆ ਸੀ।
ਚੱਲ ਜੇ ਪਸੰਦ ਆ ਗਿਆ, 2100 ਰੁਪਈਆ ਤੇ ਝੋਲੀ 'ਚ ਰੱਖਾਂਗੇ ਹੀ ਨਾ। ਹੁਣ ਇਹ ਤੋਂ ਘੱਟ ਵੀ ਕੀ ਦੇਣੇ ਹੁੰਦੇ ਆ?
ਓਏ ਆਹੋ,
ਨਾਲ ਡੱਬੇ ਵੀ ਦੋ ਲੈਣੇ ਪੈਣੇ ਆ।
ਲੈਣੇ ਪੈਣੇ ਉਹ ਵੀ।
ਤੇ ਜੇ ਤੁਹਾਡਾ ਭਰਾ ਨਾਲ ਗਿਆ, ਉਹਨੂੰ ਵੀ ਡੱਬਾ ਲੈ ਕੇ ਦੇਣਾ ਪੈਣਾ ਵਾ।
ਉਹ ਇਹ ਗੱਲਾਂ ਤੇ ਬਾਅਦ ਦੀਆਂ ਮੈਂ ਪਹਿਲਾਂ ਵੇਖੀ ਤੇ ਸਹੀ ਬਣਦਾ ਕੀ ਆ ਉੱਥੇ।
ਚੱਲ ਕੋਈ ਗੱਲ ਨਹੀਂ, ਪਰ ਮੈਨੂੰ ਵਿੱਚੇ ਵਿੱਚ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ। ਚੱਲ ਕੁੜੀ ਤਾਂ ਸਾਡੀ ਚੰਗੀ ਆ, ਸਚਾਰੀ ਆ, ਹੱਥਾਂ ਦੀ ਵੀ ਸੋਹਣੀ ਸੁਨੱਖੀ ਆ, ਪਰ ਅਗਲੇ ਦਾ ਤੇ ਮੂੰਹ ਹੀ ਹਿੱਲਣਾ ਹੁੰਦਾ ਵਾ, ਕੀ ਪਤਾ ਅਗਲਿਆਂ ਨੇ ਕੀ ਕਹਿਣਾ ਵਾ।
ਰਮਨ, ਤੂੰ ਤੇ ਘਰੇ ਸਾਰੀਆਂ ਗੱਲਾਂ ਕਰੀ ਜਾਣ ਡਈ ਆ, ਉੱਥੇ ਜਾਵਾਂਗੇ ਵੇਖਾਂ ਜਾਚਾਂਗੇ ਕੀ ਬਣਦਾ ਵਾ।
ਚੱਲ ਮੈਂ ਤੇ ਨਾ ਮਹਾਰਾਜ ਅੱਗੇ ਇਹੋ ਅਰਦਾਸ ਕਰਦੀ ਆ ਕਿ ਜਿਹੜੇ ਕੰਮ ਅਸੀਂ ਚੱਲੇ ਆ ਨਾ, ਮਹਾਰਾਜ ਸਿੱਧੀਆਂ ਪਾ ਦੇ। ਘਰ ਬਾਰ ਵੀ ਮੇਰੀ ਧੀ ਦਾ ਵਧੀਆ ਹੋਵੇ, ਜਿਹੜਾ ਲੜ ਲੱਗਣ ਵਾਲਾ ਉਹ ਵੀ ਚੰਗਾ ਹੋਵੇ, ਤਾਂ ਹੀ ਧੀ ਭੈਣ ਦੀ ਨਾ ਜ਼ਿੰਦਗੀ ਸੌਖੀ ਲੰਘਦੀ ਆ।
ਆਹੋ, ਇਹ ਤਾਂ ਗੱਲ ਤੇਰੀ ਠੀਕ ਆ। ਨਹੀਂ, ਸਭ ਕੁਝ ਵਧੀਆ ਵਾ ਰਮਨ, ਸਾਰਿਆਂ ਬੰਦਿਆਂ ਨੇ ਸਿਫਤ ਕੀਤੀ ਸੀ ਉਹਨਾਂ ਦੀ।
ਚੱਲ ਜਿੰਨਾ ਚਿਰ ਪਰਿਵਾਰ ਦੇ ਨਾਲ ਵਿਚਰਦੇ ਨਹੀਂ ਨਾ, ਓਨਾ ਚਿਰ ਕਿਸੇ ਦਾ ਕੀ ਪਤਾ, ਅੰਦਰ ਵੜ ਕੇ ਥੋੜ੍ਹਾ ਵੇਖਿਆ ਹੁੰਦਾ ਵਾ।
ਆਹੋ, ਇਹ ਤਾਂ ਗੱਲ ਤੇਰੀ ਸਹੀ ਆ।
ਚਲੋ ਕੋਈ ਨਹੀਂ, ਮੈਂ ਕਹਿੰਦੀ ਆ ਫਿਰ ਕੁੜੀਆਂ ਨੂੰ, ਹੋ ਜਾਂਦੀਆਂ ਤਿਆਰ।
ਆਹੋ, ਕਰ ਤਿਆਰ ਫਿਰ ਤੂੰ। ਗੱਲ ਤੇ ਰਮਨ ਦੀ ਵੀ ਠੀਕ ਆ। ਲੋਕੀ ਸਿਫਤ ਤੇ ਕਰੀ ਜਾਣ ਡੇ ਆ, ਪਰ ਜਿੰਨਾ ਚਿਰ ਅਸੀਂ ਉਹਨਾਂ ਦੇ ਵਿੱਚ ਵਿਚਰਦੇ ਨਹੀਂ ਤੇ ਕਿੱਦਾਂ ਪਤਾ ਲੱਗੂਗਾ ਪਰਿਵਾਰ ਕਿੱਦਾਂ ਦਾ। ਓ ਵਾਹਿਗੁਰੂ।
ਪਤਾ ਨਹੀਂ ਇਹ ਵੀ ਕਿੱਥੇ ਚਲ ਗਏ ਆ। ਨਾਲੇ ਮੈਂ ਪਰਸੋਂ ਚੌਥ ਦੀ ਗੱਲ ਕੀਤੀ ਹੈ ਇਹਨਾਂ ਦੇ ਨਾਲ ਕਿ ਤੁਸੀਂ ਮੰਮੀ ਨੂੰ ਪੁੱਛਿਓ, ਪਤਾ ਨਹੀਂ ਕੀ ਕਰਦੇ ਆ। ਮੰਮੀ ਹੁਣੀ ਅੱਜ ਫੇਰ ਚਲ ਗਏ ਆ ਤੇ ਇਹਨਾਂ ਨੇ ਹਾਲੇ ਤੱਕ ਮੈਨੂੰ ਜਾਪਦਾ ਗੱਲ ਨਹੀਂ ਕੀਤੀ ਹੈਗੀ। ਆਉਂਦੇ ਆ ਨਾ ਬਾਹਰੋਂ ਤੇ ਪੁੱਛਦੀ ਆ ਭਲਾ। ਪਤਾ ਨਹੀਂ ਕਿਉਂ ਡਰਦੇ ਆ ਇੰਨਾ। ਮੈਂ ਚੰਗੇ ਵਜੋਂ ਹੀ ਕਹਿਣ ਡਈ ਆ, ਮੈਂ ਕਿਹੜਾ ਕੋਈ ਮਾੜਾ ਕੰਮ ਡਈ ਆ ਕਹਿਣ।
ਪਤਾ ਨਹੀਂ ਹੁਣ ਕੀ ਕਰਦੇ ਆ ਤੇ ਕੀ ਨਹੀਂ। ਮੈਨੂੰ ਤਾਂ ਲੱਗਦਾ ਵਾ ਜਿਹੜੀ ਮੈਂ ਇੰਨੀ ਪੜ੍ਹਾਈ ਕੀਤੀ ਆ ਨਾ, ਉਹ ਇਦਾਂ ਹੀ ਜਾਣੀ ਆ, ਕੋਈ ਖਾਸ ਫਾਇਦਾ ਹੋਣਾ ਤੇ ਹੈ ਨਹੀਂ ਆ। ਜੇ ਮੈਨੂੰ ਗਾੜੀ ਕੁਛ ਕਰਾਉਣਗੇ ਹੀ ਨਾ, ਤੇ ਨਾਲੇ ਇਹਨਾਂ ਦਾ ਹੀ ਫਾਇਦਾ ਵਾ, ਪੈਸੇ ਤੇ ਇਹਨਾਂ ਦੇ ਘਰੇ ਆਉਣੇ ਆ, ਕਿੰਨਾ ਖਰਚਾ ਨਿਕਲ ਜਾਂਦਾ ਆ ਨਾਲੇ। ਆ ਗਏ ਹੋ?
ਓਏ ਆਹੋ, ਇੱਥੇ ਖਲੋਤਾ ਸੀ ਮੋੜ ਤੇ ਮਾੜਾ ਜਿਹਾ।
ਟਾਈਮ ਹੀ ਬੜਾ ਲਾਇਆ ਤੁਸੀਂ, ਮੈਂ ਤੁਹਾਨੂੰ ਕਦੇ ਦੀ ਉਡੀਕਣ ਦੀ ਆ।
ਓਏ ਉਹ ਮੁੰਡਾ ਆ ਗਿਆ ਸੀ ਇੱਥੇ ਤੇ ਉਹਦੇ ਲਾਗੇ ਖਲੋ ਗਿਆ ਘੜੀ।
ਅੱਛਾ। ਚੱਲ ਕੋਈ ਨਹੀਂ।
ਕਿਉਂ, ਕੰਮ ਸੀ ਕੋਈ?
ਕੰਮ ਕਿਹੜਾ ਸੀ?
ਹੂੰ।
ਉਹੀ ਗੱਲ ਜਿਹੜੀ ਤੁਹਾਨੂੰ ਦੱਸੀ ਸੀ ਉਦਣ ਦੀ। ਚੇਤਾ ਤਾਂ ਨਹੀਂ ਭੁਲਾ ਲਿਆ?
ਅੱਛਾ, ਸਕੂਲ ਵਾਲੀ? ਉਹਨੇ ਮੈਨੂੰ ਚੇਤਾ ਉਦਾਂ ਤੇ।
ਹੂੰ।
ਉਹ ਮੰਮੀ ਨਾਲ ਨਹੀਂ ਗੱਲ ਹੋਈ ਉਦੋਂ ਦੀ।
ਤੇ ਤੁਸੀਂ ਉਦਣ ਦੀ ਗੱਲ ਕੀਤੀ ਕਿਉਂ ਨਹੀਂ ਆ? 3-4 ਦਿਨ ਹੋ ਗਏ ਆ ਇਹ ਗੱਲ ਨੂੰ।
ਉਹ ਚੱਲ ਕੋਈ ਗੱਲ ਨਹੀਂ, ਹੌਸਲੇ ਜਿਹੇ ਨਾਲ ਕਰ ਲਾਂਗੇ ਗੱਲ।
ਹੌਸਲੇ ਨਾਲ ਕਦੋਂ ਕਰਨੀ ਆ? ਜੇ ਕਰੋਗੇ ਤੇ ਫੇਰ ਹੀ ਉਹਨਾਂ ਨੂੰ ਪਤਾ ਹੋਊਗਾ। ਹਾਲੇ ਉਹਨਾਂ ਨੇ ਵੀ ਸੋਚਣਾ ਵਿਚਾਰਨਾ ਆ, ਫਿਰ ਡੈਡੀ ਨੂੰ ਪੁੱਛਣਗੇ, ਏਦਾਂ ਕਰਦਿਆਂ ਕਰਦਿਆਂ ਮਹੀਨੇ 2 ਮਹੀਨੇ ਤੁਸੀਂ ਲੰਘਾ ਦੇਣੇ ਆ।
ਉਹ ਕੋਈ ਗੱਲ ਨਹੀਂ, ਅੱਜ ਪੁੱਛ ਦਿੰਦਾ ਵਾਂ। ਕਿਉਂ ਟੈਨਸ਼ਨ ਲੈਣ ਡਈ ਆਂ ਤੂੰ?
ਅੱਜ ਵੀ ਹੁਣ ਤੁਸੀਂ ਕਿੱਥੇ ਪੁੱਛਣਾ ਆ? ਮੰਮੀ ਹੁਣੀ ਤਾਂ ਘਰੇ ਹੈ ਨਹੀਂ, ਅੱਜ ਫੇਰ ਕਿਤੇ ਚਲ ਗਏ ਆ।
ਚੱਲ ਕੋਈ ਗੱਲ ਨਹੀਂ, ਉਹਨਾਂ ਘਰ ਹੀ ਆਉਣਾ ਵਾ ਮੁੜ ਕੇ। ਤੂੰ ਸਕੂਲ 'ਚ ਹੀ ਲੱਗਣਾ ਵਾ, ਕੋਈ ਗੱਲ ਨਹੀਂ, ਲਵਾ ਦਾਂਗੇ। ਮੰਮੀ ਨੂੰ ਪੁੱਛ ਲੈਂਦੇ ਇੱਕ ਵਾਰੀ ਮੈਨੂੰ।
ਮੇਰਾ ਇਰਾਦਾ ਇਹ ਹੀ ਵੀ ਜਿੱਦਾਂ ਹੁਣ ਨਾ ਮਾਰਚ ਵਿੱਚ ਸਾਰੀਆਂ ਕਲਾਸਾਂ ਸ਼ੁਰੂ ਹੋਣੀਆਂ ਆ ਤੇ ਹੁਣੇ ਲੱਗ ਜੂਗੀ ਤੇ ਵਧੀਆ ਗੱਲ ਵਾ ਨਾ, ਨਾਲੇ ਉਹਨਾਂ ਨੇ ਵੀ ਲੈ ਲੈਣਾ ਸੀ।
ਹੂੰ।
ਜਦੋਂ ਫਿਰ ਅੱਧ 'ਚ ਜਾ ਕੇ ਲੱਗੀਏ ਨਾ, ਫਿਰ ਉਹ ਗੱਲ ਨਹੀਂ ਗੀ ਬਣਦੀ ਹੈਗੀ। ਉਦੋਂ ਤਾਂ ਵੈਸੇ ਟੀਚਰ ਉਹਨਾਂ ਕੋਲ ਪੂਰੇ ਹੁੰਦੇ ਆ।
ਉਹ ਪਰ ਇਹ ਆ ਨਾ, ਮੰਮੀ ਹਾਂ ਕਰੂਗੀ ਤੇ ਫੇਰ ਹੀ ਮੈਂ ਲਵਾਉਣਾ ਵਾ। ਇਹ ਤੇ ਗੱਲ ਮੰਮੀ ਦੇ ਸਿਰ ਤੇ ਆ।
ਤੇ ਮੰਮੀ ਨੂੰ ਤੁਸੀਂ ਪੁੱਛੋਗੇ ਤੇ ਫੇਰ ਹੀ ਆ, ਤੁਸੀਂ ਤਾਂ ਪੁੱਛਣ ਹੀ ਨਹੀਂ ਲਏ ਹੈਗੇ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਪੁੱਛ ਲੂੰਗਾ। ਹੌਸਲੇ ਜਿਹੇ ਨਾਲ ਗੱਲ ਕਰਨੀ ਪੈਣੀ ਆ ਹੁਣ।
ਮੰਮੀ ਮੰਨ ਵੀ ਜਾਣਗੇ?
ਉਹ ਕੋਈ ਗੱਲ ਨਹੀਂ, ਮੰਮੀ ਮੰਨ ਜਾਊਗੀ।
ਪਰ ਜੇ ਨਾ ਮੰਨੇ ਤੇ ਮੇਰੀ ਤੇ ਪੜ੍ਹਾਈ ਇਦਾਂ ਹੀ ਜਾਣੀ ਆ ਨਾ। ਕਿੰਨੀ ਮੈਂ ਮਿਹਨਤ ਕੀਤੀ, ਉਹ ਤਾਂ ਹੁਣ ਬਸ ਇਦਾਂ ਹੀ ਜਾਣੀ ਆ ਨਾ। ਜੇ ਉਸ ਚੀਜ਼ ਦਾ ਆਪਾਂ ਫਾਇਦਾ ਹੀ ਨਾ ਲਿਆ ਤੇ ਕੀ ਫਾਇਦਾ ਵਾ ਸਾਡਾ ਇੰਨੀ ਪੜ੍ਹਾਈ ਕਰਨ ਦਾ?
ਰੁਪਿੰਦਰ, ਤੂੰ ਤੇ ਮਿਹਨਤ ਕੀਤੀ ਆ, ਪਰ ਇਹ ਆ ਵੀ ਮੰਮੀ ਮੰਨੂਗੀ ਨਾ, ਮੈਂ ਫੇਰ ਹੀ ਲਵਾ ਸਕਦਾ ਵਾਂ। ਮੈਂ ਨਹੀਂ ਮੰਮੀ ਤੋਂ ਬਾਹਰ ਜਾ ਸਕਦਾ।
ਚੱਲ ਤੁਸੀਂ ਗੱਲ ਤੇ ਕਰਿਓ ਇੱਕ ਵਾਰ, ਗੱਲ ਕਰੋਗੇ ਤੇ ਫੇਰ ਹੀ ਪਤਾ ਲੱਗੂਗਾ ਵੀ ਹਾਂ ਕਰਦੇ ਆ ਕਿ ਜਾਂ ਨਾ ਕਰਦੇ ਆ।
ਉਹ ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਨਾ ਜਦੋਂ ਆਉਣਗੇ ਨਾ ਤੇ ਮੈਂ ਗੱਲ ਕਰਕੇ ਤੈਨੂੰ ਮੈਂ ਦੱਸ ਦੂੰਗਾ। ਉਹ ਇੱਕ ਗੱਲ ਹੋਰ ਵਾ ਨਾ, ਜੇ ਮੰਨ ਲਾ ਮੰਮੀ ਤੋਂ ਪੁੱਛੇ ਤੋਂ ਬਿਨਾਂ ਮੈਂ ਤੈਨੂੰ ਲਵਾ ਦਾਂ ਉੱਥੇ ਸਕੂਲੇ, ਹੈਂ, ਮੁੜ ਕੇ ਕੰਮ ਵੀ ਕਰਨਾ ਪੈਣਾ ਘਰ ਦਾ।
ਹਾਂਜੀ।
ਤੂੰ ਤੇ 8:30 9 ਵਜੇ ਚੱਲ ਜਿਆ ਕਰਨਾ ਤੇ ਮੰਮੀ ਨੇ ਮੂੰਹ ਵੱਟ ਕੇ ਇੱਥੇ ਬੈਠੀ ਰਿਹਾ ਕਰਨਾ।
ਤੇ ਘਰ ਦਾ ਕੰਮ ਕਿੰਨਾ ਗਾ? ਕੋਈ ਨਹੀਂ, ਮੈਂ ਸਾਰਾ ਕਰਕੇ ਫੇਰ ਹੀ ਜਾਇਆ ਕਰੂੰਗੀ, ਆ ਕੇ ਫੇਰ ਕਰ ਲਿਆ ਕਰੂੰਗੀ।
ਉਹ ਮੈਨੂੰ ਮੰਮੀ ਦੇ ਸੁਭਾਅ ਦਾ ਪਤਾ ਵਾ ਨਾ, ਠੀਕ ਆ ਨਾ, ਉਹਨੇ ਤਾਂ ਮੁੜ ਕੇ ਕੂਣੋਂ ਹਟ ਜਾਣਾ ਵਾ।
ਉਹ ਤੇ ਚਲੋ ਫਿਰ ਉਹਨਾਂ ਦੀ ਮਰਜ਼ੀ ਆ ਨਾ। ਮੈਂ ਤਾਂ ਹੁਣ ਇੰਨਾ ਕਰ ਸਕਦੀ ਆ ਨਾ ਵੀ ਸਵੇਰੇ ਕੰਮ ਕਰਕੇ ਵੀ ਜਾਊਂਗੀ ਤੇ ਆ ਕੇ ਵੀ ਕਰ ਲਿਆ ਕਰੂੰਗੀ। ਹੁਣ ਅੱਗੇ ਵੈਸੇ ਦਿਨ ਵੱਡੇ ਹੋਏ ਨੇ, ਤੁਹਾਨੂੰ ਪਤਾ ਗਰਮੀਆਂ ਵਿੱਚ ਕਿੰਨੇ ਦਿਨ ਵੱਡੇ।
ਉਹ ਚੱਲ ਜੇ ਨਾ ਵੀ ਨਾ ਉੱਥੇ ਲੱਗੇਂਗੀ ਤੇ ਕੋਈ ਗੱਲ ਨਹੀਂ, ਆਪਣੇ ਕੋਲ ਪੈਲੀ ਬੰਨਾ ਵੀ ਹੈਗਾ ਵਾ, ਘਰ ਬਾਰ ਬਣਿਆ ਵਾ, ਇਹਦੇ 'ਚ ਕਾਹਦੀ ਟੈਨਸ਼ਨ ਵਾ?
ਗੱਲ ਪੈਲੀ ਬੰਨੇ ਦੀ ਨਹੀਂ ਹੈਗੀ, ਗੱਲ ਇਹ ਆ ਵੀ ਜਦੋਂ ਆਪਣੇ ਕੋਲ ਕੋਈ ਗੁਣ ਹੈਗਾ ਵਾ, ਉਹਦਾ ਬੰਦਾ ਫਾਇਦਾ ਲਵੇ। ਵਿਹਲੇ ਰਹਿ ਕੇ ਵੀ ਕੀ ਕਰਨਾ ਆ? ਜਾਂ ਤਾਂ ਹੋਏ ਮੈਂ ਕੁਛ ਕੀਤਾ ਨਾ ਹੋਵੇ ਤਾਂ ਤੇ ਹੁੰਦਾ ਆ। ਜਦੋਂ ਮੈਂ ਇੰਨੀ ਪੜ੍ਹਾਈ ਕੀਤੀ ਆ, ਉਹਨੂੰ ਐਵੇਂ ਨਜਾਇਜ਼ ਹੀ ਜਾਣ ਦੇਣਾ ਆ।
ਉਹ ਮੈਂ ਉਹ ਤੇ ਤੇਰੇ ਨਾਲ ਗੱਲ ਕਰਨ ਡਿਆ ਵਾਂ। ਮੰਮੀ ਨੂੰ ਪੁੱਛ ਕੇ ਨਾ ਫੇਰ ਹੀ ਇਹ ਚੀਜ਼ ਦਾ ਹੱਲ ਹੋਣਾ ਵਾ, ਠੀਕ ਆ ਨਾ?
ਹਾਂਜੀ,
ਜੇ ਉਹ ਕਹਿਣਗੇ ਲਵਾ ਦੇ ਤੇ ਮੈਂ ਲਵਾ ਦੂੰਗਾ ਤੈਨੂੰ, ਮੈਂ ਕਿਹੜਾ ਮਨਾ ਕਰਨ ਡਿਆ ਵਾਂ।
ਚਲੋ ਕੋਈ ਗੱਲ ਨਹੀਂ ਆ, ਤੁਸੀਂ ਗੱਲ ਕਰ ਲਿਓ ਇੱਕ ਵਾਰ।
ਆਹੋ, ਕੋਈ ਗੱਲ ਨਹੀਂ, ਆਉਂਦੇ ਆ ਨਾ ਮੈਂ ਗੱਲ ਕਰ ਲੈਣਾ ਵਾ, ਠੀਕ ਆ?
ਆਹੋ, ਚਲੋ ਠੀਕ।
ਤੇ ਆ ਗਿਆ ਮੈਂ ਹੈਂ। ਆ ਬੰਬੀ ਤੋਂ ਹੋਵਾਂ ਮਾੜਾ ਜਿਹਾ।
ਕਿੱਥੇ ਚੱਲੇ ਹੁਣ? ਚਲ ਜਾਓ ਫਿਰ, ਤੇ ਮੈਂ ਵੀ ਰੋਟੀ ਦਾ ਕੰਮ ਕਰ ਲਾਂ।
ਆਹ ਫੇਰਾ ਮਾਰ ਆਵਾਂ, ਫੇਰ ਡੈਡੀ ਨੇ ਕਹਿਣਾ ਗਿਆ ਨਹੀਂ ਤੂੰ ਉੱਥੇ।
ਚਲੋ ਕੋਈ ਨਹੀਂ, ਜਾਓ ਤੁਸੀਂ।
ਆਹ
ਗੱਲ ਤੇ ਕਰਦੇ ਨਹੀਂ ਆ, ਉਦੋਂ ਦਾ ਕਿੰਨੀ ਵਾਰ ਮੈਂ ਕਹਿ ਤਾ ਆ, ਜੇ ਗੱਲ ਕਰੋਗੇ ਤੇ ਫੇਰ ਹੀ ਹਾਂ ਨਾ ਦਾ ਜਵਾਬ ਮਿਲੂਗਾ। ਹੁਣ ਅੱਜ ਉਹ ਫੇਰ ਸਵੇਰ ਦੇ ਚਲ ਗਏ ਆ, ਸ਼ਾਮ ਨੂੰ ਉਹਨਾਂ ਨੇ ਆਉਣਾ ਵਾ, ਫੇਰ ਇਹਨਾਂ ਨੇ ਗੜੀਆਂ ਬਹਾਨਾ ਮਾਰ ਦੇਣਾ ਵੀ ਉਹ ਥੱਕੇ ਆਏ ਆ, ਹੁਣ ਕੀ ਸਲਾਹ ਕਰਨੀ ਆ, ਸਵੇਰੇ ਕਰਾਂਗੇ। ਐਦਾਂ ਦੇ ਕੰਮ ਇਹਨਾਂ ਦਿਨ ਤੇ ਪਾਈ ਜਾਣਾ ਆ। ਪਤਾ ਨਹੀਂ ਕੀ ਕਰਦੇ ਆ ਇਹ ਵੀ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਲਵਲੀ, ਕੀ ਹਾਲ ਪੁੱਤ?
ਇਹ ਮੋਟਰ ਬੰਦ ਕਰਤੀ ਜੇ
ਆਹੋ, ਭਰ ਗਿਆ ਸੀ ਗਾੜੀ ਤੇ ਮੈਂ ਫਿਰ ਬੰਦ।
ਕਿ ਬੱਤੀ ਬੰਦ ਹੋ ਗਈ ਆ?
ਨਹੀਂ ਨਹੀਂ, ਮੈਂ ਆਪ ਕੀਤੀ ਹੈ ਬੰਦ,
ਅੱਛਾ ਅੱਛਾ,
ਤੇ ਜੇ ਤੂੰ ਭਰਨਾ ਤੇ ਛੱਡ ਲਾ।
ਕੋਈ ਗੱਲ ਨਹੀਂ, ਮੈਂ ਛੱਡ ਲੈਣਾ ਵਾ। ਮੇਰਾ ਇਰਾਦਾ ਸੀ ਕਣਕ ਨੂੰ ਇੱਕ ਪਾਣੀ ਲਾ ਹੀ ਦਈਏ, ਮੀਂਹ ਤੇ ਆਉਣਾ ਨਹੀਂ ਆ।
ਅੱਛਾ ਅੱਛਾ, ਨਹੀਂ ਮੀਂਹ ਹੁਣ ਪੁੱਤ ਕਿੱਥੇ ਆਉਣਾ?
ਆਹੋ, ਤੇ ਤੁਸੀਂ ਬੜੇ ਤਿਆਰ ਹੋਏ ਜੇ, ਚੱਲੇ ਕਿਤੇ?
ਉਹ ਲਵਲੀ ਜਾਣਾ ਕਿੱਥੇ ਆ, ਅਸੀਂ ਨਾ ਸੰਦੀਪ ਦਾ ਅੱਜ ਵੇਖ ਵਿਖਾਵਾ
ਹਾਂਜੀ। ਅੱਛਾ ਅੱਛਾ
ਤੇ ਅਸੀਂ ਉੱਥੇ ਚੱਲੇ ਸੀ। ਮੈਂ ਤੇਰੇ ਡੈਡੀ ਨੂੰ ਵੀ ਕਿਹਾ ਵਾ,
ਅੱਛਾ ਅੱਛਾ, ਡੈਡੀ ਹੁਣ ਤੇ ਕਿਤੇ ਗਏ ਆ?
ਉਹ ਮੈਨੂੰ ਦੱਸ ਕੇ ਗਏ ਸੀ, ਕਹਿੰਦੇ ਕਿ ਘੰਟੇ ਕੁ ਤੱਕ ਅਸੀਂ ਆ ਜਾਣਾ ਵਾ, ਤੇ ਉਦੋਂ ਉਹਨੂੰ ਨਾਲੇ ਬਾਕੀ ਇਹਦੇ ਮਾਮੇ ਨੇ ਵੀ ਆਉਣਾ ਜੇ, ਤੇ ਫਿਰ ਇੱਥੋਂ ਇਕੱਠੇ ਚੱਲ ਜਾਂਗੇ।
ਅੱਛਾ, ਠੀਕ ਆ। ਅੱਛਾ ਅੱਛਾ, ਚਲੋ ਠੀਕ ਆ। ਤੇ ਬਾਕੀ ਇਹ ਸੀ ਵੀ ਪਤਾ ਪੁਤਾ ਕਰ ਲੈਣਾ ਸੀ ਚਾਚਾ ਜੀ ਤੁਸੀਂ ਕਿਤੇ।
ਮੈਂ ਤੇ ਤੇਰਾ ਡੈਡੀ ਗਏ ਸੀ ਰਜਿੰਦਰ, ਤੇ ਅਸੀਂ ਪਤਾ ਪੁਤਾ ਕਰ ਲਿਆ ਸੀ ਸਾਰਾ, ਤੇ ਚਾਰ ਪੰਜ ਪੈਲੀਆਂ ਹੈਗੀਆਂ ਮੁੰਡੇ ਕੋਲ, ਮੋਟਰ ਮਾਟਰ ਲੱਗੀ ਆ ਤੇ ਘਰ ਬਾਹਰ ਵਧੀਆ ਬਣਿਆ ਵਾ।
ਅੱਛਾ, ਠੀਕ ਆ ਠੀਕ ਆ, ਚਲੋ ਵਧੀਆ ਵਾ ਫਿਰ ਤੇ। ਠੀਕ ਆ।
ਤੇ ਮੈਂ
ਬਾਕੀ ਇਹ ਆ ਵੀ ਬਹੁਤਾ ਖਾਣ ਪੀਣ ਦਾ ਹੀ ਹੁੰਦਾ ਵਾ।
ਹਾਂਜੀ, ਉਹਨੇ ਅਸੀਂ ਕੀਤਾ ਸਾਰਾ ਪਤਾ ਤੇ ਕਹਿੰਦੇ ਵੀ ਨਹੀਂ ਵੈਸ਼ਨੂੰ ਆ ਬੰਦੇ।
ਹੂੰ, ਠੀਕ ਆ। ਉੱਦਾਂ ਤਾਂ ਮੈਂ ਵੀ ਡੈਡੀ ਨੂੰ ਪੁੱਛਣ ਪੁੱਛਣ ਕਰਨ ਡਿਆ ਸੀ ਤੇ ਡੈਡੀ ਨੂੰ ਪੁੱਛਿਆ ਹੀ ਨਹੀਂ ਮੈਂ।
ਅੱਛਾ ਅੱਛਾ,
ਚਲੋ ਮੈਂ ਕਿਹਾ ਕੋਈ ਮੁੰਡਾ ਮਾੜਾ ਵਾਕਬ ਨਿਕਲ ਹੀ ਆਉਂਦਾ ਉੱਥੇ ਪਿੰਡ ਪੁੰਡ 'ਚ, ਤੇ ਮੈਂ ਕਿਹਾ ਚੱਲ ਮੈਂ ਵੀ ਪਤਾ ਪੁਤਾ ਕਰ ਲੈਂਦਾ ਕਿਤੇ।
ਠੀਕ ਠੀਕ। ਉਹਨੇ ਅਸੀਂ ਕਰ ਆਏ ਸੀ ਪਤਾ ਸਾਰਾ ਹੀ, ਤੇ ਮੈਂ ਕਿਹਾ ਚੱਲ ਜੇ ਮੁੰਡਾ ਪਸੰਦ ਆ ਜੇ ਤੇ ਚੱਲ ਰੋਕ ਰਕਾਵਾ ਕਰ ਦਿੰਦੇ ਆ।
ਠੀਕ ਆ। ਹੂੰ ਹੂੰ, ਉਹ ਚਲੋ ਵਧੀਆ ਵਾ, ਕਰਨਾ ਹੀ ਆ, ਅੱਜ ਨਹੀਂ ਤੇ ਕੱਲ੍ਹ ਨੂੰ ਕਰਨਾ ਹੀ ਆ ਵਿਆਹ।
ਉਹ ਤੁਹਾਨੂੰ ਪਤਾ ਵੀ ਹੁਣ ਦੋਵੇਂ ਇੱਕੋ ਜਿਹੀਆਂ ਹੋ ਗਈਆਂ ਲਵਲੀ, ਵਿਆਹੁਣੀਆਂ ਤੇ ਹੈ ਹੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਮੈਂ ਕਿਹਾ ਚੱਲ ਜਿਹੜਾ ਭਾਰ ਲਾਤਾ ਸਿਰ ਤੋਂ ਲਾ ਲਈਏ।
ਆਹੋ ਇਹ ਤੇ ਹੈ ਹੀ ਆ। ਕੋਈ ਗੱਲ ਨਹੀਂ, ਤੁਸੀਂ ਹੋ ਕੇ ਆਓ ਫਿਰ, ਮੈਂ ਨਾ ਪਾਣੀ ਛੱਡ ਲਾਂ।
ਆ ਜਾ ਚਾਹ ਪੀ ਲਾ ਮੇਰਾ ਪੁੱਤ।
ਨਹੀਂ ਨਹੀਂ, ਮੈਂ ਛੱਡ ਲਾਂ ਫਿਰ ਮੋਟਰ।
ਹੈਂ, ਹਾਂ ਚੰਗਾ।
ਹੈਂ।
ਮੇਰੀ ਗੱਲ ਸੁਣੋ, ਲਵਲੀ ਖਲੋਤਾ ਸੀ ਤੁਹਾਡੇ ਲਾਗੇ, ਕੀ ਕਹਿਣ ਡਿਆ ਸੀ?
ਉਹਨੇ ਵਿਚਾਰੇ ਨੇ ਪਾਣੀ ਲਾਉਣਾ ਸੀ ਕਣਕ ਨੂੰ।
ਹਾਂ।
ਤੇ ਉਹ ਪੁੱਛਣ ਡਿਆ ਸੀ ਕਿ ਤਾਇਆ ਜੀ ਜੇ ਭਰ ਗਈ ਹੈ ਤੇ ਮੈਂ ਛੱਡ ਲਾਂ, ਮੈਂ ਬੰਦ ਕਰਤੀ ਸੀ ਨਾ।
ਅੱਛਾ ਅੱਛਾ।
ਤੇ ਨਾਲੇ ਪੁੱਛਣ ਡਿਆ ਵੀ ਤਿਆਰ ਹੋਏ ਜੇ ਕਿ ਚੱਲੇ ਜੇ ਕਿਤੇ, ਤੇ ਫਿਰ ਮੈਂ ਉਹਨੂੰ ਦੱਸਣ ਡਿਆ ਵੀ ਅੱਜ ਹੈਗਾ ਵਾ ਸੰਦੀਪ ਦਾ ਵੇਵਖਾਵਾ ਤੇ ਅਸੀਂ ਉੱਥੇ ਚੱਲੇ ਆ।
ਚੱਲ ਮੈਨੂੰ ਤੇ ਇਹ ਸੀਗਾ ਵੀ ਆਪਾਂ ਸਾਰੇ ਜੀ ਇਕੱਠੇ ਜਾਂਦੇ ਤੇ ਕਿੰਨਾ ਵਧੀਆ ਲੱਗਣਾ ਸੀਗਾ। ਜੇ ਲਵਲੀ ਨਾਲ ਜਾਂਦਾ ਤੇ ਕੁੜੀਆਂ ਨੇ ਵੀ ਖੁਸ਼ ਹੋ ਜਾਣਾ ਸੀ, ਭਰਾ ਦੀ ਕਮੀ ਮਹਿਸੂਸ ਨਹੀਂ ਸੀ ਹੋਣੀ। ਪਰ ਹੁਣ ਕੀ ਕਰਨਾ, ਜਦੋਂ ਉਹਦੀ ਮਾਂ ਹੀ ਇਦਾਂ ਦੀ ਆ, ਉਹਨੇ ਸਾਡੇ ਵਿੱਚ ਰਲਣ ਹੀ ਨਹੀਂ ਦੇਣਾ।
ਉਹ ਹੈ ਤੇ ਗੱਲ ਰਮਨ ਤੇਰੀ ਠੀਕ ਆ, ਚੱਲ ਫਿਰ ਹੁਣ ਕੀ ਕਰਨਾ, ਭਰਾ ਮੇਰਾ ਚੰਗਾ, ਉਹ ਵਿਚਾਰਾ ਚੱਲਿਆ ਨਾਲ।
ਗੱਲ ਪਤਾ ਕੀ ਆ, ਜੇ ਅਗਲਿਆਂ ਨੂੰ ਵੀ ਪਤਾ ਲੱਗੇ ਨਾ ਤੇ ਇਹੋ ਗੱਲ ਹੀ ਸੋਚਣੀ ਆ ਵੀ ਕਿੰਨੇ ਕੁ ਜੀ ਸੀ, ਚੱਲ ਭਾਵੇਂ ਚਾਚੇ ਦਾ ਪੁੱਤ ਹੀ ਨਾਲ ਆਉਂਦਾ। ਇਹਨਾਂ ਗੱਲਾਂ ਤੋਂ ਨਾ ਹੋਰ ਤਰ੍ਹਾਂ ਜੇ ਹੁੰਦਾ ਵਾ ਵੀ ਰਿਸ਼ਤੇਦਾਰੀ ਨਵੀਂ ਨਵੀਂ ਬਣਨੀ ਆ, ਸੌ ਗੱਲਬਾਤ ਹੁੰਦੀ ਆ।
ਚੱਲ ਜੇ ਪੁੱਛਣਗੇ ਤੇ ਦੱਸ ਦਾਂਗੇ ਵੀ ਕੰਮ ਗਏ ਕਿਤੇ।
ਹੁਣ ਫਿਰ ਇਹੋ ਗੱਲ ਹੀ ਕਵਾਂਗੇ ਕਿਤੇ ਵਿਆਹ ਹੀ ਉਹਨਾਂ ਨੂੰ, ਉਹ ਵੀ ਨਹੀਂ ਛੱਡ ਸਕਦੇ, ਕੋਈ ਬਹਾਨਾ ਤੇ ਮਾਰਨਾ ਹੀ ਪੈਣਾ ਵਾ।
ਆਹੋ, ਪਤਾ ਤਾਂ ਹੁੰਦਾ ਹੀ ਅਗਲਿਆਂ ਨੂੰ ਵੀ ਇਹ ਕਿੰਨੇ ਭਰਾ ਵਾ, ਕੀ ਹਿਸਾਬ ਕਿਤਾਬ ਵਾ, ਕਿੰਨਾ ਪਰਿਵਾਰ ਆ ਇਹ।
ਲਵਲੀ ਤੇ ਨਹੀਂ ਮਾੜਾ, ਉਹਨੂੰ ਤਾਂ ਕਹੀਏ ਤਾਂ ਉਹਨੇ ਤਿਆਰ ਹੋ ਜਾਣਾ, ਪਰ ਉਹਦੀ ਮਾਂ ਨੇ ਨਹੀਂ ਨਾਲ ਜਾਣ ਦੇਣਾ, ਉਹਨੇ ਉਸੇ ਵੇਲੇ ਫਸਾਦ ਪਾ ਦੇਣਾ। ਤੇ ਮੈਨੂੰ ਇਹ ਆ ਵੀ ਸਾਡਾ ਪਹਿਲਾ ਸਾਰਥ ਵਾ, ਜੇ ਪਹਿਲੇ ਦਿਨ ਇੱਕ ਪੱਤ ਪਾਤਾ ਤੇ ਫੇਰ ਕੀ ਬਣਨਾ ਵਾ।
ਪਰ ਰਮਨ ਰਹਿਣ ਦੇ ਨਾ ਕਹੀ।
ਉੱਦਾਂ ਤੁਸੀਂ ਕਿਹਾ ਭਰਾ ਆਪਣੇ ਨੂੰ?
ਉਹਨੂੰ ਮੈਂ ਕਿਹਾ ਵਾ ਰਜਿੰਦਰ ਨੂੰ, ਉਹ ਕਿਤੇ ਕੰਮ ਗਏ ਆ, ਕਹਿੰਦੇ ਉਦੋਂ ਨੂੰ ਆ ਜਾਣਾ ਘੰਟੇ ਕੁ ਤੱਕ ਅਸੀਂ।
ਚੱਲ ਆ ਜਾਓ ਫਿਰ।
ਹਾਂ ਚਲੋ।
ਸਤਿ ਸ਼੍ਰੀ ਅਕਾਲ ਮਾਮੂ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ਼੍ਰੀ ਅਕਾਲ।
ਬੈਠੋ, ਮੰਮੀ ਨੂੰ ਬੁਲਾਉਂਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਘਰ ਸਭ?
ਹਾਂਜੀ, ਠੀਕ ਹੈ, ਤੁਸੀਂ ਸੁਣਾਓ?
ਹਾਂ, ਠੀਕ ਠਾਕ।
ਹੋਰ ਕਿੱਦਾਂ ਭੈਣ ਜੀ, ਤਿਆਰੀ ਹੈ ਹੁਣ?
ਤਿਆਰੀ ਆ, ਤੁਹਾਨੂੰ ਹੀ ਉਡੀਕਣ ਡਏ ਹਾਂ।
ਤੇ ਭਾਜੀ ਕਿੱਥੇ?
ਇੱਥੇ ਹੀ ਆ, ਵੀਰ ਨੂੰ ਕਹਿਣ ਗਏ ਹੋਣੇ ਆ।
ਅੱਛਾ ਅੱਛਾ।
ਤੇ
ਜਾਣਗੇ ਭਾਜੀ ਹੁਣ ਨਾਲ?
ਜਾਣਗੇ ਨਾਲ, ਕਹਿ ਤਾ ਫਿਰ, ਚੱਲ ਸਿਆਣੇ ਆ ਨਾਲੇ, ਨਾਲੇ
ਚਲੋ
ਹਾਂਜੀ।
ਭਰਾ ਵਾ, ਚਾਹੀਦਾ ਵੀ ਆ ਨਾਲ।
ਵਧੀਆ ਵਧੀਆ ਕੀਤਾ।
ਗੱਲ ਕਰ ਲੈਣਗੇ ਨਾ ਜਾ ਕੇ।
ਹਾਂਜੀ ਹਾਂਜੀ।
ਹੂੰ।
ਇਹ ਆ ਵੀ ਹੁਣ ਵੇਖੋ ਵੀਰ ਜੀ, ਇੱਕ ਜਣਾ ਤਾਂ ਗਲਤੀ ਕਰਦਾ ਵਾ ਤੇ ਸਾਰਿਆਂ ਥੋੜਾ ਗਲਤੀਆਂ ਹੀ ਕਰਨੀਆਂ ਵਾ।
ਠੀਕ ਆ ਬਿਲਕੁਲ।
ਤੇ ਮੈਂ ਕਿਹਾ ਤੁਸੀਂ ਕਹਿ ਲਓ।
ਹੂੰ ਹੂੰ।
ਹੁਣ ਤਾਂ ਮੈਨੂੰ ਹੋਰ ਤਰ੍ਹਾਂ ਡਿਆ ਸੀ ਵੀ ਸਾਰੇ ਜਾਣੇ ਨਾਲ ਜਾਂਦੇ ਤੇ ਚੰਗਾ ਲੱਗਣਾ ਸੀ। ਚੱਲ ਇਹਨਾਂ ਦਾ ਕਿਹੜਾ ਭਰਾ ਸੀਗਾ, ਲਵਲੀ ਨਾਲ ਚੱਲ ਜਾਂਦਾ।
ਹਾਂਜੀ।
ਤੇ ਭਰਾਵਾਂ ਵਾਲੇ ਫਰਜ਼ ਸਾਰੇ ਉਹ ਨਿਭਾਉਂਦਾ ਤੇ ਚੰਗਾ ਲੱਗਦਾ ਮੈਨੂੰ ਵੀ।
ਲਵਲੀ ਗਿਆ ਕਿਤੇ?
ਲਵਲੀ ਹੈ ਤਾਂ ਘਰੇ ਹੀ ਆ ਵੀਰ ਜੀ, ਪਰ ਮੈਨੂੰ ਪਤਾ ਉਹਦੀ ਮੰਮੀ ਨੇ ਜਾਣ ਨੀ ਗਾ ਦੇਣਾ।
ਚਲੋ ਕੋਈ ਗੱਲ ਨਹੀਂ, ਤੁਸੀਂ ਭਾਜੀ ਹੁਣ ਲੈ ਲਓ ਨਾਲ।
ਆ ਨਹੀਂ, ਉਹ ਤੇ ਜਾਣਗੇ ਹੀ।
ਤੁਸੀਂ ਕਹਿ ਕੇ ਵੇਖ ਲੈਣਾ ਸੀ ਭਲਾ।
ਹਾਂ ਤੇ
ਮੈਂ ਭਾਬੀ ਜੀ ਤੁਹਾਨੂੰ ਕੀ ਦੱਸਾਂ, ਮੈਂ ਇੱਕ ਦਿਨ ਗਈ ਹਾਂ, ਕੁੜੀਆਂ ਜਿੱਦ ਕਰਦੀਆਂ ਸੀ ਵੀ ਵਹੁਟੀ ਨੂੰ ਘਰ ਸੱਦਣਾ ਵਾ, ਤੇ ਉਹਨੇ ਮੈਨੂੰ ਜਵਾਬ ਦੇ ਦਿੱਤਾ। ਫਿਰ ਮੇਰਾ ਜੀ ਜਿਹਾ ਹੀ ਨਾ ਕੀਤਾ ਵੀ ਪਹਿਲਾਂ ਤਾਂ ਸਾਰਥ ਕਰਨ ਲੱਗੇ ਆ, ਜੇ ਪਹਿਲੇ ਤੇ ਉਹਨੇ ਜਵਾਬ ਦੇ ਦਿੱਤਾ ਤੇ ਮੇਰੇ ਵੀ ਪੱਲੇ ਕੀ ਰਹੂਗਾ ਫਿਰ।
ਹਾਂਜੀ। ਆਹ ਚੱਲ ਜਿੱਦਾਂ ਠੀਕ ਲੱਗਦਾ ਕਰ ਲਓ ਉੱਦਾਂ।
ਆਹੋ, ਤੇ ਹੋਰ ਤੁਸੀਂ ਦੱਸ ਦਿਓ ਵੀਰ ਜੀ, ਉੱਥੇ ਕੀ ਦੇਣਾ ਲੈਣਾ ਵਾ?
ਹੂੰ।
ਦੇਣਾ ਦੂਣਾ ਕੀ ਆ ਭੈਣ ਜੀ, ਰੁਪਈਆ 2100 ਦੇ ਦਿਓ ਜੇ ਮੁੰਡਾ ਤੁਹਾਡੇ ਪਸੰਦ ਆ ਜਾਏਗਾ। ਮੇਰੇ ਤੇ ਮੁੰਡਾ ਪਸੰਦ ਆ, ਦੋ ਡੱਬੇ ਮਠਿਆਈ ਦੇ ਲੈ ਜਾਂਦੇ ਨਾਲ।
ਚਲੋ ਠੀਕ ਆ, ਇਦਾਂ ਹੀ ਕਰ ਲਾਂਗੇ।
ਠੀਕ ਹੈ ਨਾ?
ਠੀਕ ਆ।
ਹਾਂ।
ਲੈ ਆ ਹੀ ਗਏ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਆ ਜਾਓ ਇੱਧਰ ਆ ਜਾਓ।
ਲੈ ਆ ਕੁਰਸੀ ਲੈ।
ਹੋਰ ਕਿੱਦਾਂ ਤਿਆਰੀ ਹੈ ਫਿਰ?
ਬਸ ਹਾਂ ਤਿਆਰੀ ਆ, ਅਸੀਂ ਤੁਹਾਨੂੰ ਉਡੀਕਣ ਡੇ ਸੀ।
ਚਲੋ ਵਧੀਆ ਗਾ। ਤੇ ਉਧਰੋਂ ਲਵਲੀ ਨੂੰ ਕਹਿ ਲੈਣਾ ਸੀ ਨਾਲ।
ਮੁਖਤਿਆਰ ਉਹਨੂੰ ਕੀ ਕਹਿਣਾ ਯਾਰ, ਸਾਡੀ ਭਰਜਾਈ ਦਾ ਸੁਭਾਅ ਨਹੀਂ ਆ ਚੰਗਾ, ਤੇ ਮੈਂ ਆਪਣੇ ਭਰਾ ਨੂੰ ਕਿਹਾ, ਉਹ ਹੋਇਆ ਤਿਆਰ।
ਠੀਕ ਆ, ਚਲੋ ਭਾਜੀ ਹੁਣੀ ਚੱਲ ਜਾਂਦੇ ਆ ਨਾਲ ਤੇ ਠੀਕ ਆ।
ਉਹਨਾਂ ਜਾਣਾ ਵਾ।
ਬਣਦਾ ਤੇ ਵੈਸੇ ਲਵਲੀ ਦਾ ਵੀ ਹੈਗਾ ਸੀ ਨਾਲ ਜਾਣਾ ਭਾਜੀ।
ਬਣਦਾ ਤਾਂ ਹੈਗਾ ਵਾ, ਪਰ ਹੁਣ ਉਹਦੀ ਮਾਂ ਦਾ ਸੁਭਾਅ ਨਹੀਂ ਆ ਚੰਗਾ, ਤੇ ਜੇ ਅਸੀਂ ਕਹਿ ਵੀ ਦਿੱਤਾ ਤੇ ਉਹਨੇ ਘਲਾਉਣਾ ਨਹੀਂ ਹੈ, ਫਾਇਦਾ ਕੋਈ ਹੈ ਨਹੀਂ ਹੈ।
ਅੱਛਾ। ਹਾਂ। ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਚਲੋ ਰਿਸ਼ਤਾ ਵੇਖ ਆਓ, ਮੁੰਡਾ ਵੀ ਵੇਖ ਆਓ, ਤੇ ਬਾਕੀ ਜਿਹੜੇ ਕੰਮ ਕਾਜ ਕਰਨ ਵਾਲੇ ਆ ਲਵਲੀ ਨੂੰ ਗਾਂਹ ਰੱਖਣਾ ਆ।
ਵੀਰ ਜੀ ਗੱਲ ਤੇ ਇਦਾਂ ਵਾ, ਕਿੱਡਾ ਕੁ ਵੱਡਾ ਕਿਤੇ ਪਰਿਵਾਰ ਵਾ, ਦੋਵੇਂ ਜੀ ਲਵਲੀ ਹੋਣੀ ਚਾਹੀਦੇ ਸੀ।
ਹਾਂ ਹਾਂ।
ਚੱਲ ਭਰਾ ਭਰਜਾਈ ਬਣ ਕੇ ਨਾਲ ਜਾਂਦੇ।
ਉਹ
ਕੁੜੀਆਂ ਨੂੰ ਕਿਸੇ ਗੱਲ ਦਾ ਪਤਾ ਤੇ ਕਿਸੇ ਦਾ ਨਹੀਂ ਪਤਾ।
ਉਹ ਤੇ ਚਾਹੀਦਾ ਹੈ ਭੈਣ ਜੀ।
ਪਰ ਨਹੀਂ, ਜਦੋਂ ਆਂਦੇ ਵੀ ਆਪਣੇ ਸਮਝਦੇ ਹੀ ਨਹੀਂਗੇ ਤੇ ਘੜੀ ਘੜੀ ਕਹੀਏ ਵੀ ਫਿਰ ਕੀ।
ਹੂੰ।
ਦੁੱਖ ਤੇ ਮੇਰੇ ਮਨ 'ਚ ਵੀ ਹੈਗਾ ਵਾ ਵੀ ਅਸੀਂ ਇਕੱਲਿਆਂ ਨਹੀਂ ਜਾਣਾ ਵਾ, ਪਰਿਵਾਰ ਨਾਲ ਜਾਂਦਾ ਤੇ ਵਧੀਆ ਲੱਗਦਾ, ਅਗਲਿਆਂ ਨੂੰ ਪਤਾ ਹੁੰਦਾ ਵੀ ਸਾਰੇ ਜੀ ਇਕੱਠੇ ਆਏ ਆ।
ਹੂੰ।
ਚੱਲ ਜੇ ਹੁਣ ਪੁੱਛਣਗੇ ਨਾ ਤੇ ਉਹਨਾਂ ਨੂੰ ਕਹਿ ਦਾਂਗੇ ਵੀ ਉਹ ਕਿਤੇ ਕੰਮ ਗਏ ਆ, ਆਉਣਾ ਤਾਂ ਉਹਨਾਂ ਨੇ ਹੈਗਾ ਸੀ।
ਠੀਕ ਹੈ।
ਕਿੰਨਾ ਮੈਂ ਰੋਕਿਆ ਪਰ ਦੱਸਿਆ ਨਹੀਂ ਮੈਨੂੰ ਜਾਣ ਲੱਗਿਆ। ਕਿੰਨਾ ਚਾਅ ਚੜਿਆ ਇਹਨਾਂ ਨੂੰ, ਭਤੀਜੀ ਦਾ ਰਿਸ਼ਤਾ ਕਰਾਉਣ ਚੱਲ ਗਏ ਆ। ਦੱਸ, ਜਦੋਂ ਅਸੀਂ ਨਹੀਂ ਪੁੱਛਿਆ ਇਹਨਾਂ ਨੂੰ ਤੇ ਤੁਸੀਂ ਅੱਗੇ ਲੱਗ ਕੇ ਕੀ ਕਰਨਾ? ਕੱਲ੍ਹ ਨੂੰ ਕੋਈ ਅਵੀ ਨਵੀ ਹੋ ਗਈ ਨਾ, ਉਹਨਾਂ ਨੇ ਕਹਿਣਾ ਵੀ ਚਾਚਾ ਵੀ ਨਾਲ ਹੀ ਗਿਆ ਹੈ। ਗਿੱਠ ਗਿੱਠ ਲੰਮੀ ਜ਼ਬਾਨ ਇਹਨਾਂ ਕੁੜੀਆਂ ਦੀ। ਪਰ ਨਾ, ਭਰਾ ਮੇਰਾ ਭਰਾ, ਸਾਡੀ ਤੇ ਇੱਕ ਨਹੀਂ ਸੁਣਨੀ। ਟੱਬਰ ਦੇ ਜੀਤ ਕੁਝ ਹੋਇਆ ਹੀ ਨਾ ਨਾ।
ਮੰਮੀ ਇਕੱਲੇ ਡੇ ਜੇ ਗੱਲਾਂ ਕਰਨ?
ਇਕੱਲੇ ਕੀ ਖਪਣਾ ਹੀ ਆ। ਤੇਰੇ ਡੈਡੀ ਨੇ ਮੈਂ ਰੋਕਿਆ ਵੀ ਹੈਗਾ ਉਦਣ, ਪਰ ਨਾ ਇੱਕ ਨਹੀਂ ਸੁਣੀ ਮੇਰੀ, ਚੱਲ ਗਏ ਉਹਨਾਂ ਦੇ ਨਾਲ।
ਉਹ ਚਲੋ ਕੋਈ ਗੱਲ ਨਹੀਂ, ਆਪਣਿਆਂ ਨਾਲ ਜਾਣਾ ਵਾ, ਕਿਹੜੇ ਬਗਾਨਿਆਂ ਨਾਲ ਗਏ ਆ? ਤੁਸੀਂ ਐਵੇਂ ਫੇਰ ਉਹ ਗੱਲਾਂ ਲੈ ਕੇ ਬਹਿ ਜਾਂਦੇ ਜੀ।
ਉਹ ਬਣਦੇ ਆ ਆਪਣੇ। ਤੁਸੀਂ ਨਾ ਪਿਓ ਪੁੱਤ ਆਪਣੇ ਬਣਾਉਂਦੇ ਰਹੋ ਉਹਨਾਂ ਨੂੰ।
ਉਹ ਚਲੋ ਕੋਈ ਗੱਲ ਨਹੀਂ, ਮੈਂ ਵੀ ਤੁਹਾਡੇ ਨਾਲ ਨਾ ਇੱਕ ਗੱਲ ਜੀ ਕਰਨੀ ਸੀ।
ਹੁਣ ਤੂੰ ਦੱਸ, ਤੂੰ ਕਿਹੜੀ ਗੱਲ ਕਰਨੀ?
ਉਹ ਗੱਲ ਮੰਮੀ ਕੀ ਕਰਨੀ ਸੀ, ਵਿਆਹ ਤੋਂ ਪਹਿਲਾਂ ਰੁਪਿੰਦਰ ਦੇ ਮੰਮੀ ਡੈਡੀ ਨੂੰ ਹਾਂ ਕੀਤੀ ਸੀ ਨਾ ਅਸੀਂ ਵੀ ਚੱਲ ਕੁੜੀ ਪੜ੍ਹੀ ਲਿਖੀ ਆ ਤੇ ਕਿਤੇ ਨਾ ਕਿਤੇ ਲਵਾ ਦਾਂਗੇ। ਤੇ ਇਦਾਂ ਹੀ ਅਸੀਂ ਬੈਠੇ ਇੱਕ ਦਿਨ ਤੇ ਸਲਾਹ ਡੇ ਸੀ ਕਰਨ ਵੀ ਪੜ੍ਹਾਈ ਤੇ ਉਹਦੀ ਪੂਰੀ ਹੋ ਗਈ ਹੈ ਹੁਣ।
ਹੂੰ। ਅੱਛਾ।
ਤੇ ਉਹ ਕਹਿਣ ਡਈ ਵੀ ਚੱਲ ਸਕੂਲੇ ਕਿਤੇ ਵੇਖ ਲਓ, ਲਵਾ ਦਿਓ ਮੈਨੂੰ।
ਨਹੀਂ, ਹੁਣ ਤੂੰ ਇਹ ਨਵੀਂ ਗੱਲ ਕੱਢ ਮਾਰੀ ਹੈ।
ਚਲੋ ਮੰਨਿਆ ਕਿਹਾ ਹੀ ਤੇ ਕਿਹਾ ਹੀ ਤੇ ਜ਼ਰੂਰੀ ਹੈ ਵੀ ਹੁਣ ਲਾਉਣਾ ਹੀ ਆ। ਸਾਡੇ ਘਰ ਕਿਹੜੀ ਕਿਸੇ ਚੀਜ਼ ਦੀ ਕਮੀ ਹੈ?
ਉਹ ਚੱਲ ਮੰਮੀ, 10,000 ਰੁਪਈਆ ਮਿਲਣ ਡਿਆ ਸਕੂਲਾਂ 'ਚ ਹੁਣ ਤੇ ਘਰ ਹੀ ਆਉਣਾ।
ਘਰ ਗੱਲ ਸੁਣ ਮੇਰੀ, ਤੂੰ ਕਮਾਈ ਕਰਨ ਡਿਆ, ਪਿਓ ਤੇਰਾ ਕਮਾਈ ਕਰਨ ਡਿਆ, ਐਡਾ ਸੋਹਣਾ ਝਾਟ ਨਿਭਣ ਡਿਆ, ਇਹਦੀ ਕਮਾਈ ਕੀਤੇ ਘਰ ਚੱਲਣਾ ਆ?
ਓਏ ਉਹ ਤੇ ਨਹੀਂ ਅੰਮੀ ਗੱਲ ਹੈਗੀ ਕੋਈ, ਪਰ ਮੈਂ ਚੱਲ ਪੜ੍ਹੀ ਲਿਖੀ ਆ, ਉਹਦਾ ਵੀ ਮੁੱਲ ਪੈ ਜੇ ਵਿਚਾਰੀ ਦਾ ਹੁਣ।
ਨਵੀਆਂ ਹੀ ਗੱਲਾਂ ਨੇ ਤੁਹਾਡੀਆਂ ਦੋਵਾਂ ਜੀਆਂ ਦੀਆਂ, ਪਤਾ ਨਹੀਂ ਕੀ ਕੀ ਸੋਚਦੇ ਰਹਿੰਦੇ ਆ। ਮੇਰੀ ਸੁਣ ਲੈ ਗੱਲ, ਮੈਂ ਨਹੀਂ ਉਹ ਜਾਣ ਦੇਣਾ ਉਹਨਾਂ ਸਕੂਲ, ਤੇ ਜਿੱਦਾਂ ਵੀ ਤੇਰੇ ਕੋਲ ਰੋਕੀ ਜਾਂਦੀ ਨਾ ਰੋਕ ਉਹਨੂੰ। ਨਵਾਂ ਸਮਾਂ ਜੇ ਕੰਮ ਆ, ਮੂੰਹ ਚੁੱਕਿਆ ਤੇ ਹੁਣ ਉਦੋਂ ਤੁਰ ਪਿਆ ਕਰੂਗੀ ਉਹ।
ਉਹ ਚੱਲ ਮੰਮੀ, ਸਾਲ ਇੱਕ ਲਵਾ ਲੈਨੇ ਆ ਤੇ ਮੁੜ ਕੇ ਹਟਾ ਲਾਂਗੇ।
ਜਦੋਂ ਤੈਨੂੰ ਮੈਂ ਕਹਿਣ ਡਈ ਆ ਵੀ ਤੇਰੇ ਨਾਲ ਮੈਂ ਇਸ ਗੱਲ 'ਚ ਰਾਜੀ ਨਹੀਂ ਗੀ, ਤੇ ਤੂੰ ਆਪਣੀ ਮਰਜ਼ੀ ਕਰ ਲੇਗਾ। ਇੱਕ ਸਾਲ ਲਵਾ ਕੇ ਫਿਰ ਜੋ ਹਟਾਉਣਾ ਆ, ਤੇ ਉਹਦੇ ਨਾਲ ਹੁਣੇ ਸਮਝਾ ਲਾ ਉਹਨੂੰ ਵੀ ਮੈਂ ਭੇਜਣਾ ਹੀ ਨਹੀਂਗਾ।
ਓਏ ਉਹ ਤੇ ਨਹੀਂ ਗਾ ਮੰਮੀ ਕੁਛ ਵੀ ਕਹਿਣ ਡਈ, ਉਹਨੇ ਤਾਂ ਸਲਾਹ ਹੀ ਕੀਤੀ ਅਜੇ ਮੇਰੇ ਨਾਲ ਤੇ ਮੈਂ ਤੁਹਾਡੇ ਨਾਲ ਕੀਤੀ ਆ।
ਤੂੰ ਸਲਾਹ ਸਲੂਹ ਮੇਰੇ ਨਾਲ ਨਾ ਕੋਈ ਕਰ, ਬਸ ਉਹਨੂੰ ਰੋਕ ਵੀ ਮੈਂ ਨਹੀਂ ਭੇਜਣਾ। ਆਪਣੇ ਤੇ ਵੀ ਕੋਈ ਗੱਲ ਲੈ ਆਇਆ ਕਰ, ਸਾਰੀ ਗੱਲ ਮਾਂ ਦੇ ਸੁੱਟ ਦਿੰਦਾ ਆ। ਜੇ ਤੇਰੇ ਕੋਲ ਨਹੀਂ ਨਾ ਸਮਝਾਈ ਜਾਂਦੀ ਤੇ ਫਿਰ ਮੈਨੂੰ ਦੱਸ, ਫਿਰ ਮੈਂ ਸਮਝਾਉਣੀ ਆ।
ਉਹ ਚਲੋ ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ।
ਕਹਿਣਾ ਹੀ ਆ ਫਿਰ ਚੰਗਾ, ਨਹੀਂ ਫਿਰ ਮੈਨੂੰ ਦੂਜੇ ਤਰੀਕੇ ਨਾਲ ਕਹਿਣਾ ਆਉਂਦਾ ਆ। ਨਵਾਂ ਹੀ ਪਖੰਡ ਫੜ ਲਿਆ ਇਹਨੇ ਵੀ।
ਰੁਪਿੰਦਰ, ਮੈਂ ਆਉਣ ਲੱਗਾ ਸੀ ਘਰੇ ਹੀ।
ਹਾਂਜੀ। ਆਉਣ ਤਾਂ ਲੱਗੇ ਸੀ, ਮੇਰਾ ਉਹ ਮਨ ਜਿਹਾ ਕਰਨ ਦਿਆ ਸੀ, ਮੈਂ ਕਿਹਾ ਪੈਲੀਆਂ ਵੱਲ ਹੋ ਕੇ ਆਉਣੀ ਆ, ਤੇ ਨਾਲ ਲਾਗੇ ਤਾਂ ਹੈਗੀਆਂ, ਕਿੱਡਾ ਦੂਰ ਆ।
ਅੱਛਾ ਅੱਛਾ, ਆਹਾ। ਓਏ ਆਹੋ, ਲਾਗੇ ਥਾਂ ਦਾ ਫਾਇਦਾ ਹੀ ਆ।
ਉਹੀ ਨਾ।
ਓਏ ਆ ਪਾਣੀ ਜਿਹਾ ਛੱਡਿਆ ਸੀ ਤੇ ਮੈਂ ਚੱਲ ਵੇਖ ਆਉਣਾ ਕਿੱਥੋਂ ਕੁ ਤੱਕ ਪਹੁੰਚਿਆ ਵਾ।
ਅੱਛਾ ਅੱਛਾ। ਚਲੋ ਵਧੀਆ ਵਾ।
ਆਹੋ।
ਤੇ ਕਿੱਦਾਂ ਕੀਤੀ ਗੱਲ ਮੰਮੀ ਨਾਲ?
ਉਹ ਮੰਮੀ ਨਾਲ ਮੇਰੀ ਹੋਈ ਆ ਗੱਲ।
ਹਾਂ।
ਕੋਈ ਗੱਲ ਨਹੀਂ, ਪਾ ਦਾਂਗੇ ਜਦੋਂ ਕਿਤੇ ਲੋੜ ਹੋਊਗੀ ਨਾ, ਉਦੋਂ ਤੈਨੂੰ ਲਵਾ ਦਾਂਗੇ। ਨਾਲੇ ਕਿਸੇ ਗੱਲ ਦੀ ਕਮੀ ਆ ਸਾਡੇ ਘਰ? ਸਾਰਾ ਕੁਝ ਤੇ ਹੈਗਾ ਵਾ।
ਲੋੜ ਹੋਊਗੀ? ਕੀ ਮਤਲਬ ਤੁਹਾਡੀ ਗੱਲ ਕਰਨ ਦਾ?
ਉਹ ਮੰਮੀ ਕਹਿੰਦੀ ਆ ਵੀ ਰੁਕ ਜਾਂਦੇ ਆ ਅਜੇ, ਵੀ ਅਜੇ ਹੱਥੀਂ ਚੂੜਾ ਵਾ, ਲੋਕੀ ਕੀ ਕਹਿਣਗੇ।
ਲੋਕਾਂ ਨੇ ਕੀ ਕਹਿਣਾ ਵਾ? ਲੋਕਾਂ ਦੇ ਮਗਰ ਥੋੜਾ ਲੱਗੀਦਾ ਵਾ, ਆਪਣੇ ਘਰ ਵੱਲ ਵੇਖੀਦਾ ਆ।
ਉਹ ਚੱਲ ਕੋਈ ਗੱਲ ਨਹੀਂ, ਅਜੇ ਰੁਕ ਜਾ ਹਾਂ ਸਾਲ ਇੱਕ, ਤੇ ਪੜ੍ਹਾਈ ਦਿਮਾਗ 'ਚ ਹੀ ਰਹਿਣੀ ਹੈ, ਕਿਹੜੀ ਕਿਤੇ ਨਿਕਲ ਜਾਣੀ ਹੈ।
ਮੁੜ ਕੇ ਨੀ ਗੀ ਉਹ ਵਾਲੀ ਗੱਲ ਬਣਦੀ ਹੈਗੀ, ਜਦੋਂ ਵਿੱਚ ਗੈਪ ਪੈ ਜਾਂਦਾ ਵਾ ਨਾ, ਫਿਰ ਨਹੀਂ ਮਨ ਕਰਦਾ ਕੰਮ ਕਰਨ ਨੂੰ।
ਪਰ ਇਹ ਆ ਨਾ, ਮੰਮੀ ਹੁਣ ਨੀ ਗਾ ਮੰਨਣ ਦੇ, ਉਹ ਕਹਿੰਦੇ ਵੀ ਅਜੇ ਨੀ ਗਾ ਪਾਉਣਾ ਸੀ।
ਤੁਸੀਂ ਇੱਕ ਦੋ ਵਾਰ ਗੱਲ ਤੇ ਕਰਦੇ, ਮੰਮੀ ਨੇ ਨਾ ਕਰਤੀ ਆ ਤੇ ਤੁਸੀਂ ਚੁੱਪ ਕਰਕੇ ਉਦਾਂ ਹੀ ਬਸ ਢੇਰੀ ਢਾਤੀ ਆ।
ਮੈਂ ਤਾਂ ਤੈਨੂੰ ਪਹਿਲਾਂ ਵੀ ਕਹਿ ਤਾ ਸੀ ਵੀ ਮੰਮੀ ਤੋਂ ਬਿਨਾਂ ਮੈਂ ਨੀ ਗਾ ਪਾਉਣਾ। ਹੁਣ ਮੰਮੀ ਹਾਂ ਕਰੂਗੀ ਤੇ ਫੇਰ ਹੀ ਆ ਨਾ।
ਚਲੋ ਵੇਖ ਲਓ ਮਰਜ਼ੀ ਆਪਣੀ।
ਹੁਣ ਮੈਂ ਤੈਨੂੰ ਉੱਥੇ ਪਾ ਦਾਂ ਤੇ ਘਰ 'ਚ ਕਪੱਤ ਪਿਆ ਰਹੇ ਤੇ ਫਿਰ ਫਾਇਦਾ ਕੀ ਹੈ?
ਮੰਮੀ ਖਰੇ ਕਿਉਂ ਇਦਾਂ ਕਰਦੇ ਆ?
ਕਿਹੜੇ ਜ਼ਮਾਨੇ ਵਿੱਚ ਰਹਿੰਦੇ ਆ ਅੱਜ ਕੱਲ੍ਹ ਤਾਂ ਸਗੋਂ ਆਪ ਇਹਨਾਂ ਨੂੰ ਕਹਿਣਾ ਚਾਹੀਦਾ ਸੀ ਵੀ ਚੱਲ ਕੋਈ ਨਹੀਂ ਪੁੱਤ, ਜੇ ਤੂੰ ਕੁਛ ਕਰਨਾ ਵਾ ਤੇ ਕਰ ਲੈ ਅੱਗੇ।
ਉਹ ਚੱਲ ਕੋਈ ਗੱਲ ਨਹੀਂ, ਹੁਣ ਜਿੱਦਾਂ ਮੰਮੀ ਕਹਿਣਗੇ ਨਾ ਉਦਾਂ ਹੀ ਕਰਨਾ ਪੈਣਾ ਵਾ, ਠੀਕ ਹੈ ਨਾ?
ਚਲੋ ਮਰਜ਼ੀ ਤੁਹਾਡੀ ਫਿਰ, ਜਿੱਦਾਂ ਤੁਹਾਨੂੰ ਸਹੀ ਲੱਗਦਾ।
ਆਹੋ।